ਹੈਲੋ।
ਹੈਲੋ ਮੱਗਰ ਬੋਲਦਾ ਬਈ।
ਉਹ ਬੋੜ ਸਿਆਂ ਕੀ ਹਾਲ ਨੇ?
ਹਾਲ ਤਾਂ ਮੰਦੇ ਹੀ ਆ ਯਾਰ।
ਉਹ ਬਾਈ ਤੈਨੂੰ ਪਿੰਡ ਦੇ ਸਰਦਾਰ ਬਣਾਤਾ ਭੈਣ ਚੋ ਸਿਰੇ ਦੀ ਘੋੜੀ ਦੇਤੀ ਹਜੇ ਵੀ ਤੇਰੇ ਹਾਲ ਮੰਦੇ ਆ।
ਟੱਟੂ ਦੇ ਸਰਦਾਰ ਘੋੜੀ ਦੇਤੀ ਤੂੰ ਰੰਗ ਵਾਲੀ।
ਰੰਗ ਵਾਲੀ ਉਹ ਰੰਗ ਵਾਲੀਆਂ ਘੋੜੀਆਂ ਵੀਰ ਹੋਰ ਹੁੰਦੀਆਂ।
ਉਹ ਤੂੰ
ਉਹ ਤਾਂ ਜਿਹਦੇ ਉੱਤੇ ਚੜ ਕੇ ਆਪਾਂ ਕਰਦੇ ਉਹ ਹੁੰਦੀਆਂ ਤੈਨੂੰ ਦਿੱਤੀ।
ਉਹ ਮੇਰੀ ਤਾਂ ਸੁਣ ਲਾ ਗੱਲ ਤੂੰ ਮੈਨੂੰ ਦਿੱਤੀ ਘੋੜੀ ਮਾਰਵਾੜੀ। ਠੀਕ ਆ ਹੈਂ?
ਲਿਆ ਮਾਰਵਾੜੀ ਇੱਕ ਨੰਬਰ ਘੋੜੀ।
ਤੇ ਮੈਂ ਇਹਨੂੰ ਨਵਾ ਲਿਆ। ਨਵਾਇਆ ਕੀ ਤੇ ਉਹਦੇ ਨਾਲ ਦੀ ਨਾਲ ਰੰਗ ਛੱਡਦੀ ਗਈ ਉਹ ਤੇ ਨਿਕਲਿਆ ਡੱਬ ਖੜੱਬੀ ਜਿਵੇਂ ਅਬ ਲਗਾ ਹੋਏ।
ਬਈ ਇਹ ਗੱਲ ਤਾਂ ਮੈਨੂੰ ਜੱਜਦੀ ਨਹੀਂ ਜਿੱਦਣ ਮੈਂ ਤੁਹਾਨੂੰ ਵੇਖਿਆ ਮੈਨੂੰ ਤਾਂ ਐ ਲੱਗਦਾ ਸੀ ਤੁਸੀਂ ਆਪ ਨਹੀਂ ਨਹਾਉਂਦੇ ਕਦੇ।
ਯਾਰ ਹੁਣ ਜਾਨਵਰ ਆ ਨਵਾਉਣਾ ਤੇ ਪੈਂਦਾ ਹੀ ਆ ਐਡੀ ਥੋੜੀ ਗੱਲ ਆ।
ਨਹੀਂ ਬਾਈ ਵੇਖ ਆਪਣੀ
ਤੂੰ ਮੈਨੂੰ ਸਹੀ ਸਹੀ ਦੱਸ ਦੇ ਵੀ ਤੂੰ ਮੇਰੇ ਨਾਲ ਕਰੀ ਆ ਠੱਗੀ।
ਨਹੀਂ ਨਹੀਂ ਬਾਈ ਠੱਗੀ ਗੱਲ ਦੱਸ ਤੂੰ ਗੱਲ ਤੇ ਦੱਸ।
ਠੀਕ ਆ ਨਾ ਗੱਲ ਤੈਨੂੰ ਦੱਸਤਾ ਵੀ ਰੰਗ ਫਿਰਿਆ ਹੋਇਆ ਤੇਰੀ ਘੋੜੀ ਤੇ। ਜਦੋਂ ਅਸੀਂ ਜਾ ਕੇ ਨਵਾਈ ਆ ਤੇ ਉਹ ਤੇ ਰੰਗ ਛੱਡ ਗਈ ਆ ਤੇ ਅਬਲਗ ਹੋ ਗਈ ਥੱਲੇ।
ਉਹ ਨਹੀਂ। ਉਹ ਤੁਹਾਨੂੰ ਕਿਹਨੇ ਕਿਹਾ ਸੀ ਨਵਾਉਣ ਨੂੰ? ਪਹਿਲੀ ਗੱਲ ਆਪਣਾ ਸੌਦਾ ਹੋਇਆ ਤੂੰ ਚੀਜ਼ ਲੈ ਗਿਆ ਤੇ ਤੂੰ ਨਵਾਈ ਕਾਹਦੇ ਲਈ ਉਹ?
ਦੋ ਤਿੰਨ ਦਿਨਾਂ ਬਾਅਦ ਨਵਾਈ ਸੀ ਯਾਰ ਵੀ ਮੰਨ ਲਾ ਜਿੱਦਣ ਅਸੀਂ ਲੈ ਕੇ ਆਏ ਆ ਉਦਣ ਤੇ ਚੱਲ ਨਹੀਂ ਦੋ ਤਿੰਨ ਦਿਨਾਂ ਬਾਅਦ ਨਵਾਉਣ ਲੱਗ ਗਏ ਤੇ ਉਹ ਰੰਗ ਛੱਡੀ ਗਈ ਥੱਲੋਂ ਅਬਲਕ ਹੋ ਗਈ।
ਮੇਰੀ ਗੱਲ ਸੁਣ ਤੁਸੀਂ ਬੰਦੇ ਹੀ ਮੈਨੂੰ ਲੱਗਦਾ ਕਦੇ ਘੋੜੀ ਕੀ ਤੁਸੀਂ ਕਦੇ ਗਧੀ ਵੀ ਰੱਖੀ ਹੈ ਤੁਹਾਨੂੰ ਪਤਾ ਹੀ ਨਹੀਂ।
ਬਸ ਠੀਕ ਆ ਤੂੰ ਆ ਗਿਆ ਘੋੜੀਆਂ ਵਾਲਾ ਸਟੱਡ ਫਾਰਮ।
ਓਏ ਮੈਂ ਤਾਂ ਰੋਜ਼ ਦਾ ਮੇਰੇ ਕੋਲ ਕੈਂਟਰ ਆਉਂਦਾ ਕੈਂਟਰ ਜਾਂਦਾ ਯਾਰ ਘੋੜੀਆਂ ਦਾ ਮੇਰਾ ਵਰਗਾ ਵਪਾਰ ਨਹੀਂ ਸਾਰੇ ਇੰਡੀਆ 'ਚ ਕਿਸੇ ਕੋਲੇ। ਤੂੰ ਗੱਲ ਸੁਣ ਉਹ ਘੋੜੀਆਂ ਨਵਾਉਂਦਾ ਕੌਣ ਹੈ? ਘੋੜੀਆਂ ਤੇ ਖਰਖਰਾ ਫੇਰੀਦਾ।
ਉਹ ਖਰਖਰੇ ਵੀ ਫੇਰੀ ਤੇ ਆ ਜਾਨਵਰ ਆ ਯਾਰ ਫੇਰ ਵੀ ਲਿਬੜਦਾ ਕਰਦਾ ਵਾ ਨਵਾਈ ਜਾਂਦੀ ਆ ਘੋੜੀ।
ਉਹ ਜਾਨਵਰ ਇਹ ਰੰਗ ਇਹ ਰੰਗ ਨਾ ਛੱਡ ਜਾਂਦਾ ਹੁੰਦਾ ਜਾਨਵਰ ਫੇਰ ਆ ਜਾਂਦਾ ਹੁੰਦਾ।
ਆਹੋ ਇੰਨਾ ਇੰਨਾ ਥੋੜੀ ਛੱਡਦਾ ਹੁੰਦਾ ਰੰਗ ਯਾਰ ਹੱਦ ਹੋ ਗਈ ਤੇਰੀ ਤੇ।
ਨੁਕਰਾ ਜਾਨਵਰ ਨਵਾਈਦਾ ਕਾਲਾ ਕੌਣ ਨਵਾਉਂਦਾ?
ਨਹਾਉਣ ਵਾਲੇ ਨਵਾ ਲੈਂਦੇ ਆ ਸਾਰੇ ਜਾਨਵਰੀ।
ਉਹ ਨਹੀਂ ਨਹੀਂ ਇਹ ਤੇਰੀ ਗਲਤੀ ਆ ਮੇਰੀ ਗੱਲ ਸੁਣ ਪਹਿਲੀ ਗੱਲ ਤਾਂ ਹਾਂ, ਦੱਸ ਦੱਸ ਬਾਈ।
ਮੇਰੀ ਸੁਣ ਤੂੰ ਪਹਿਲਾਂ ਮੇਰੀ ਸੁਣ ਗੱਲ ਵੀ ਜਦੋਂ ਇੰਨੀ ਗਰਮੀ ਆ ਠੀਕ ਆ।
ਹੂੰ।
ਹੁਣ ਤੇ ਉਹਨਾਂ 'ਚ ਵੀ ਜਾਨ ਆ ਯਾਰ ਘਰਕੜੇ ਹੋਵੇ ਜਾਨਵਰ ਘਰਕਣ ਡਿਆ ਤੇ ਨਵਾਉਣਾ ਨਹੀਂ
ਨਹੀਂ ਨਹੀਂ ਤੁਸੀਂ ਬਾਈ ਮੈਨੂੰ ਲੱਗਦਾ ਪ੍ਰੈਸ਼ਰ ਨਾਲ ਨਵਾਤੀ।
ਉਹ ਕਾਹਨੂੰ ਯਾਰ ਤੂੰ ਮੇਨ ਗੱਲ ਤੇ ਆ ਤੂੰ ਜਿਹੜੀ ਗੱਲ ਆ ਵੀ ਮੈਂ ਪੈਸੇ ਮੋੜਨੇ ਆ ਕਿ ਕਿਵੇਂ ਫਿਰ ਮੈਂ ਕਰਾਂ ਪੰਚਾਇਤ ਇਕੱਠੀ ਜੋ ਅਵਗੁਣ ਆ ਉਹ ਘੋੜੀ ਦੇ ਵਿੱਚ ਆ।
ਉਹ ਬਾਈ ਮੇਰੀ ਗੱਲ ਸੁਣ ਮੇਰੇ ਕੋਲ ਮੇਰੇ ਕੋਲ ਰੋਜ਼ ਦੋ ਤਿੰਨ ਘੋੜੀਆਂ ਦੇ ਸੌਦੇ ਹੁੰਦੇ ਆ।
ਉਹਦੇ ਜ- ਨਾਲੇ ਇੱਕ ਤਾਂ ਮੱਥੇ ਤੇ ਆ ਉਹ ਉਹਦੇ ਵਿੱਚ ਤਾਰਾ ਵਾ।
ਤੇ ਬਾਈ ਮੇਰੀ ਗੱਲ ਸੁਣ ਤੂੰ ਨਾਲ ਲਿਆਇਆ ਸੀ ਏਡੇ ਵੱਡੇ ਸਰਦਾਰ ਨੂੰ ਉਹ ਕਹਿੰਦਾ ਸੀ ਮੈਂ ਤੇ ਘੋੜੀ ਤੁਰੀ ਜਾਂਦੀ ਉੜਦੀ ਚਿੜੀ ਦੀ ਦੱਸ ਦਿੰਨਾ।
ਤੁਰੀ ਜਾਂਦੀ ਤੇ ਉਹਨੇ ਦੱਸਤੀ ਸੀਗੀ ਵੀ ਘੋੜੀ ਦੇ ਲੱਤਾਂ ਸਹੀ ਆ।
ਹਾਂ ਤੇ ਬਸ
ਠੀਕ ਹੈ ਗਲੋਲਾ ਤੇ ਰੰਗ ਵਾਲਾ ਹੁਣ ਤੂੰ ਤੇ ਰੰਗ ਫੇਰਿਆ ਹੋਇਆ ਸੀ ਤੂੰ ਭੈਣ ਚ ਚੰਗਾ ਕੰਮ ਫੜਿਆ ਭੈਣ ਚ ਫੇਰ ਕੇ ਰੰਗ ਗਾਂਢ ਪਾ ਦੇਣਾ ਲਿਆ ਕੇ 50000 ਦੀ ਤੂੰ ਮੈਨੂੰ ਭੈਣ ਚ ਚੇਪਤੀ ਨਹੀਂ ਮਹਿੰਗੀ।
ਉਹ ਰੰਗ ਤੁਸੀਂ ਚੰਗੀ ਤਰ੍ਹਾਂ ਵੇਖਿਆ ਬਾਈ। ਬਾਈ ਵੇਖ ਸਾਡਾ ਸੌਦਾ ਸਾਡਾ ਸੌਦਾ ਹੁੰਦਾ ਸਾਡੇ ਕਿੱਲੇ ਤੋਂ ਜਾਨਵਰ ਖੁੱਲ ਗਿਆ ਸਾਡੇ ਡੇਰੇ ਤੋਂ ਬਾਹਰ ਹੋ ਗਿਆ ਜਾਨਵਰ ਤੇਰਾ। ਹੁਣ ਤੁਸੀਂ ਜਾ ਕੇ ਉਹਨੂੰ ਪਤਾ ਨਹੀਂ ਕਿ
ਆਹੋ ਹੋ ਗਿਆ ਬਾਹਰ ਆਹੀ ਕਰਾਂਗੇ ਪੰਚਾਇਤ ਇਕੱਠੀ ਤੂੰ ਮੰਨ ਜਾ ਮੇਰੇ ਨਾਲ ਸਿੱਧਾ ਸਿੱਧਾ ਤੈਨੂੰ ਮੈਂ ਦੱਸਾਂ।
ਤੁਸੀਂ ਖਰਾਕ ਖਰਾਕ ਉਹ ਬਾਈ ਘੋੜੀਆਂ ਨੂੰ ਖੁਰਾਕ
ਸੰਡਿਆਂ ਪਾਊ ਤੇ ਨਹੀਂ ਤੇ ਅਸੀਂ ਇੱਥੇ ਆ ਕੇ ਬਹਿ ਜਾਣਾ ਤੇਰੇ ਬੂਹੇ ਅੱਗੇ।
ਉਹ ਮੇਰੀ ਗੱਲ ਸੁਣ ਪਹਿਲਾਂ ਇੱਕ ਮਿੰਟ ਮੇਰੀ ਗੱਲ ਸੁਣ। ਘੋੜੀਆਂ ਨੂੰ ਖੁਰਾਕ ਨਾ ਤੂੰ ਗਲਤ ਖਵਾਤੀ ਉਹਦੇ ਕੋਈ
ਉਹ ਤੂੰ ਲੈ ਰੰਗ ਦਾ ਖੁਰਾਕ ਨਾਲ ਕੋਈ ਲੈਣਾ ਨਾ ਦੇਣਾ ਯਾਰ ਤੂੰ ਹੱਦ ਹੀ ਕਰੀ ਜਾਂਦਾ ਤੂੰ ਦੱਸ ਕਿੱਧਰ ਤੁਰਿਆ ਫਿਰਦਾ ਵਾ
ਹਾਂ ਅੱਜ ਕੱਲ ਮੇਰੀ ਗੱਲ ਸੁਣ ਬਾਈ ਅਸੀਂ ਦਿਨ ਰਾਤ
ਨਹੀਂ ਰੰਗ ਦਾ ਖੁਰਾਕ ਨਾਲ ਕੋਈ ਹੈ ਮਤਲਬ?
ਓਏ ਗਲਤ ਖੁਰਾਕ ਖਵਾ ਦੇ ਪਸ਼ੂ ਦਾ ਰੰਗ ਉਤਰ ਜਾਂਦਾ।
ਤੂੰ ਨਾ ਹੁਣ ਉਹ ਨਾ ਖਹਿੜਾ ਜਿਹਾ ਨਾ ਛਡਾ ਤੈਨੂੰ ਮੈਂ ਦੱਸਾਂ ਵੀ ਇਹੀ ਕਰਨੇ ਬੰਦੇ ਇਕੱਠੇ। ਤੈਨੂੰ ਮੈਂ ਦੱਸਾਂ ਪੰਡ ਦਿੱਤੀ ਰੁਪਈਆਂ ਦੀ।
ਮੇਰੀ ਗੱਲ ਸੁਣ ਮੈਂ ਮੇਰਾ ਕੰਮ ਚੱਲਦਾ ਬਾਈ ਬਹੁਤ ਮੋਟਾ। ਅੱਜ ਕੱਲ ਅੱਜ ਕੱਲ ਮਹਿੰਗਾਈ ਦੇ ਜ਼ਮਾਨੇ 'ਚ ਕਿੱਲੇ ਤੋਂ ਜਾਨਵਰ ਡੇਰੇ ਤੋਂ ਬਾਹਰ ਹੋ ਗਿਆ ਤੇਰਾ। ਸਾਡੇ ਵੱਲੋਂ
ਤੇਰਾ ਕਿਤੇ ਹੱਦ ਹੋ ਗਈ ਯਾਰ ਏਡੀ ਛੇਤੀ ਦੱਸ ਐ ਹੋ ਗਿਆ ਦੱਸ ਲੋ ਰੰਗ ਕਰੇ ਵਾਲਿਆ ਜਾਨਵਰ ਆ ਹੋਰ ਕੋਈ ਨੁਕਸ ਹੋਵੇ ਚੱਲ ਚੱਲ ਜੇ
ਨਹੀਂ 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 ਲੱਗ ਆ ਬਾਈ ਅਸੀਂ ਕਿਹੜਾ ਤੇਰੇ ਨਾਲ ਕੋਈ ਲਿਖਤ ਥੋੜਾ ਕਰੀਏ ਕੋਈ ਪ੍ਰਨੋਟ ਥੋੜਾ ਕਰਿਆ ਤੈਨੂੰ ਜਾਨਵਰ ਪਸੰਦ ਆਇਆ ਤੂੰ ਲੈ ਗਿਆ। ਹੁਣ ਸਾਨੂੰ ਕੀ ਪਤਾ-
ਲੈ ਤਾਂ ਗਿਆ ਫਿਰ ਹੁਣ ਜਿਹੜੀ ਚੀਜ਼ ਆ ਤੂੰ ਉਹ ਕਹਿ ਕੇ ਵੇਚਣ ਡਿਆ ਉਹ ਨਿਕਲਣ ਡਈ ਹੋਰ ਚੀਜ਼ ਆ
ਸਾਡੇ ਕੋਲੋਂ ਅਸੀਂ ਕਿਹੜਾ ਉਹਨੂੰ ਧੋ ਧੋ ਵੇਖਦੇ ਆ ਬਾਈ ਸਾਡੇ ਕੋਲੋਂ ਅੱਗੋਂ ਆਈ ਅਸੀਂ ਤੈਨੂੰ ਦੇਤੀ।
ਨਹੀਂ ਤੂੰ ਤੂੰ ਵਪਾਰੀ ਬੰਦਾ ਵਾ ਯਾਰ ਫਿਰ ਵੀ ਤੂੰ ਉਦਣ ਵੀ ਕਹਿੰਦਾ ਇਹ ਗੱਲ ਵੀ ਕਹੀ ਸੀ ਵੀ ਕਾਲੇ ਕਾਂਟੇ ਦੀ ਆ।
ਅਸ
ਠੀਕ ਆ ਉਹ ਵੀ ਤੇਰੀ ਗੱਲ ਨਿਕਲੀ ਝੂਠ ਮੱਥੇ ਤਾਰਾ ਉਹਦੇ ਹੱਦ ਕਹਿੰਦਾ ਸਾਰੀਆਂ ਹੀ ਕਮੀਆਂ ਉਹਦੇ ਵਿੱਚ ਆ।
ਬਾਈ ਮੇਰੀ ਗੱਲ ਸੁਣ। ਸਾਡੇ ਕੋਲੋਂ ਉਹ ਬਾਈ ਜਿਹੜਾ ਬੰਦਾ ਤੂੰ ਨਾਲ ਲਿਆਂਦਾ ਸੀ ਤੁਸੀਂ ਧੱਕੇ ਨਾਲ ਲੈ ਕੇ ਗਏ ਘੋੜੀ ਮੇਰੇ ਤੋਂ।
ਬੇਭਾਗ ਘੋੜੀ ਦੇਤੀ ਤੂੰ ਸਾਨੂੰ ਧੱਕੇ ਨਾਲ ਤੇ ਜਦ ਜਦੋਂ ਘੋੜੀ ਜਿਵੇਂ ਤੂੰ ਦੱਸਿਆ ਸੀਗਾ ਉਸ ਹਿਸਾਬ ਨਾਲ ਅਸੀਂ ਲੈ ਗਏ। ਜਦੋਂ ਘਰੇ ਜਾ ਕੇ ਉਹਦਾ ਰੰਗ ਹੀ ਭੈਣ ਚੋਦ ਉੱਡ ਗਿਆ।
ਨਹੀਂ ਨਹੀਂ ਬਾਈ ਗਲਤ ਆ। ਸਵੇਰੇ ਕੋਲੇ 50 ਰੋਜ਼ ਦੇ ਗਾਹਕ ਆਉਂਦੇ ਆ ਚੌਧਰੀ ਸਾਹਿਬ ਹੁਣੀ ਆਏ ਬੈਠੇ ਆ। ਤੇਰੀ ਕਰਾਵਾਂ ਗੱਲ?
ਮੈਂ ਤੇਰਾ ਨਹੀਂ ਜਾਣਦਾ ਯਾਰ ਚੌਧਰੀ ਚੌਧਰੀ ਤੂੰ ਮੇਰੀ ਗੱਲ ਤੇਰੇ ਨਾਲ ਆ ਭਰਾਵਾ ਤੂੰ ਮੇਰੇ ਪੈਸੇ ਮੋੜਨੇ ਆ ਕਿ ਨਹੀਂ ਮੈਂ ਯਾਰ ਮੈਂ- ਮੈਂ ਤਾਂ ਹੁਣ ਮੇਰੇ ਕੋਲ ਵੀ ਬੰਦਾ ਐ ਤਾਂ ਜਿਹੜਾ ਮੇਰੇ ਨਾਲ ਬੰਦਾ ਸੀ ਉਹ ਵੀ ਮੇਰੇ ਕੋਲ ਆ ਹੁਣ।
ਆ ਚੌਧਰੀ ਸਾਹਿਬ ਮੇਰੇ ਕੋਲ ਚਾਰ ਚਾਰ ਘੋੜੀਆਂ ਲੈ ਗਏ ਆ। ਅੱਜ ਤੱਕ ਕੋਈ ਆ ਪੰਜਵੀਂ ਘੋੜੀ ਲੈਣ ਆਏ ਆ। ਤੂੰ ਕਰਾ ਗੱਲ ਮੈਂ ਉਹਨੂੰ ਸਮਝਾਉਣਾ ਤੈਨੂੰ ਨਹੀਂ ਪਤਾ ਘੋੜੀਆਂ ਬਾਰੇ ਉਹ ਬੰਦੇ ਨੂੰ ਜਾਣਕਾਰੀ ਆ ਉਹਨੂੰ ਮੈਂ ਸਮਝਾਉਣਾ।
ਲੈ ਮੈਂ ਕਰਾਉਣਾ ਲੈ ਕਰੀ ਬਾਈ ਸ਼ੇਰੇ ਗੱਲ।
ਲੈ ਕਰਾਓ ਸਰਦਾਰ ਜੀ।
ਆ ਕਰੀ ਗੱਲ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਹੋਰ ਜੀ ਸਰਪੰਚ ਸਾਹਿਬ ਕੀ ਹਾਲ ਨੇ?
ਬਸ ਠੀਕ ਹੈ ਸਰਦਾਰ ਜੀ।
ਹੋਰ ਕਿਵੇਂ ਆ? ਠੀਕ ਠਾਕ ਸਾਰਾ ਪਰਿਵਾਰ?
ਹਾਂਜੀ ਹਾਂਜੀ ਉਹ ਤੇ ਮਾਲਕ ਦੀ ਕਿਰਪਾ ਜੀ ਤੇ ਇਹ ਕੰਮ ਗਲਤ ਹੋ ਗਿਆ।
ਕੀ ਗੱਲ ਹੋ ਗਈ ਆ? ਮੁੰਡੇ ਨੂੰ ਸਮਝਾਓ ਘੋੜੀਆਂ ਦੇ ਧੰਦੇ 'ਚ ਐਵੇਂ ਹੀ ਹੁੰਦਾ ਹੁੰਦਾ।
ਨਹੀਂ ਜੀ ਮੁੰਡਾ ਵੀ ਹੁਣ ਤੁਹਾਨੂੰ ਪਤਾ ਕੀ ਕਰੇ ਭੈਣ 70000 ਦੀ ਘੋੜੀ ਸੀ ਤੇ ਤੁਸੀਂ 7 ਲੱਖ ਦੀ ਚੇਪਤੀ ਹੈ।
ਉਹ ਨਹੀਂ ਨਹੀਂ ਸਰਪੰਚ ਸਾਹਿਬ ਐ ਨਹੀਂ ਹੁੰਦਾ ਦੇਖੋ ਆਪਣਾ
ਤੇ ਆਪਣਾ ਉਹਦਾ ਤੇ ਉਹਦੇ ਅਬਲਕ ਨਿਕਲ ਆਈ ਏ ਇਹ ਤੇ ਗਰਮੀ ਲੱਗੀ ਸੀ ਇਹਨੇ ਤੇ ਨਵਾ ਦਿੱਤੀ ਕਹਿੰਦਾ ਮੁੰਡਿਆਂ ਨੂੰ ਕਹਿੰਦਾ ਨਵਾਓ।
ਉਹ ਚਲੋ। ਉਹ ਸਰਪੰਚ ਸਾਹਿਬ ਤੁਹਾਡੀ ਗੱਲ ਮੰਨੀ।
ਯਾਰ ਨਵਾਉਣੀ ਪੈਂਦਾ ਜਾਨਵਰ ਇੰਨੀ ਗਰਮੀ ਆ ਜਾਨ ਹੈ ਅੱਜ
ਅਸੀਂ ਰੰਗ ਤੇ ਬਦਲ ਮੰਨ ਲਾ ਰੰਗ ਤੇ ਬਦਲ ਸਕਦੇ ਹਾਂ ਨਸਲ ਤੋਂ ਨਹੀਂ ਬਦਲ ਸਕਦੇ। ਹੁਣ ਤੁਸੀਂ ਆਪ ਹੀ ਉਦੋਂ ਵੇਖ ਕੇ ਲਗਾਏ ਆ ਉਦੋਂ ਤੁਸੀਂ ਆਪ ਤਾਂ ਕਹਿੰਦੇ ਸੀ।
ਨਹੀਂ ਉਹ ਤੇ ਤੁਹਾਡੀ ਗੱਲ ਤੇ ਸਹੀ ਆ ਤੁਸੀਂ ਤੇ ਉਧਰ ਨਾ ਜਿਵੇਂ ਸਿਫਤਾਂ ਜਿਹੀਆਂ ਕਰਦੇ ਸੀ ਵੀ ਚੰਗਾ ਚੰਗਾ ਹੀ ਆ ਘੋੜੀ ਚੰਗੀ ਆ।
ਉਹ ਬਈ ਹੁਣ ਜਦੋਂ ਮੇਰੇ ਕਿੱਲੇ ਤੇ ਮੇਰੇ ਕਿੱਲੇ ਤੇ ਵੱਜੀ ਆ ਨਾ ਤੇ ਮੈਂ ਤੇ ਮੇਰੇ ਲਈ ਤੇ ਸੋਹਣਾ ਹੀ ਉਹ।
ਇਹ ਕਾਲੇ ਕਾਂਟੇ ਦੇ ਖਾਨਦਾਨ ਚੋਂ ਆ। ਨਹੀਂ ਜੀ ਉਹ ਤੇ ਆਪਦੀ ਜਗ੍ਹਾ ਆਪਦੀ ਜਗ੍ਹਾ ਆਪਦੀ ਜ- ਆਪਦੀ ਜਗ੍ਹਾ ਤੁਸੀਂ ਸਹੀ ਜੇ ਉਹ ਤੇ ਗੱਲ ਠੀਕ ਹੈ ਅਸੀਂ ਤੇ ਤੁਹਾਡੇ ਤੇ ਸਿਰਫ ਨਾ ਯਕੀਨ ਇਤਬਾਰ ਕਰਕੇ ਲੈ ਗਏ।
ਜਿੰਨੀ ਕਾਲੇ ਕਾਂਟੇ ਦੀ ਯਾਰ ਫੀਸ ਆ ਉਹਨੇ ਦੀ ਕੱਲੀ ਘੋੜੀ ਆ ਇਹ।
ਨਹੀਂ ਨਹੀਂ ਭਾਈ ਕੋਈ ਗੱਲ ਨਹੀਂ ਇਹੋ ਜਿਹੀ ਕਾਲੇ ਕੰਟੇ
ਤੂੰ ਸਰਪੰਚਾ ਇਹਨੂੰ ਉੱਤੇ ਲਿਆ ਆਪਣੇ ਪੁਆਇੰਟ ਤੇ ਲਿਆ ਇਹਨੂੰ ਵੀ ਨਿਬੇੜਦਾ ਕਿ ਕਿਵੇਂ ਕਰਨਾ ਤੇ ਫਿਰ ਅਸੀਂ ਉਹ ਕਰ
ਹਾਂ ਵੀ ਚਲੋ ਠੀਕ ਹੈ ਬਈ ਤੁਹਾਡਾ ਵਪਾਰ ਦਾ ਕੰਮ ਹੋਊਗਾ ਅਸੀਂ ਨਹੀਂ ਕਹਿੰਦੇ ਵੀ ਚੱਲ ਠੀਕ ਹੈ ਤੁਹਾਡੇ ਵੀ ਚੱਲ ਤੁਹਾਡਾ ਕੰਮ ਮੋਟਾ ਹੈ ਤੁਹਾਡਾ।
ਮੇਰੀ ਗੱਲ ਸੁਣੋ ਸਰਪੰਚ ਸਾਹਿਬ ਇਹ ਮੁੰਡਾ ਤੇ ਮਾਰਦਾ ਜਵਲੀਆਂ ਮੇਰੀ ਗੱਲ ਸੁਣੋ ਸਰਪੰਚਾ ਆ
ਉਹਨੂੰ ਮੁੱਦੇ ਤੇ ਲਿਆ ਇਹਨੂੰ ਸਰਪੰਚਾ ਮੁੱਦੇ ਤੇ ਲਿਆ ਇਹਨੂੰ ਨਹੀਂ ਦੂਜੀ ਤਰ੍ਹਾਂ ਲੈ ਲਾਂਗੇ
ਹਾਂਜੀ ਹਾਂਜੀ
ਮੇਰੇ ਕੋਲ ਚੌਧਰੀ ਸਾਹਿਬ ਬੈਠੇ ਆ ਇਹ ਹਰਿਆਣੇ ਤੋਂ ਨੇ।
ਆਪਾਂ।
ਹਾਂਜੀ।
ਇਹ ਚਾਰ ਘੋੜੀਆਂ ਅੱਗੇ ਲੈ ਗਏ ਆ ਆਪਣੇ ਤੋਂ ਠੀਕ ਹੈ ਆਪਣੇ ਪੱਕੇ ਗਾਹਕ ਆ।
ਠੀਕ ਹੈ ਠੀਕ ਹੈ।
ਅੱਧੀ ਰਾਤ ਇਹਨਾਂ ਨੇ ਅੱਜ ਪੰਜਵੀਂ ਘੋੜੀ ਦੋ
ਲੈ ਹੁਣ ਆਪਾਂ ਵੇਖਣ ਡਏ ਆ ਯਾਰ ਇਹ ਤੇ
ਕੋਈ ਨਹੀਂ ਕਾਕਾ ਕਾਲਾ ਨਾ ਪੈ ਕਾਲਾ ਨਾ ਪੈ ਕੋਈ ਗੱਲ ਨਹੀਂ
ਘੋੜੀਆਂ ਲੈਣਾ ਹੈ।
ਨਹੀਂ ਸਰਪੰਚਾ ਤੂੰ ਮੈਂ ਤੈਨੂੰ ਦੱਸਾਂ
ਨਹੀਂ ਨਹੀਂ ਕਾਲਾ
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ
ਇਹਨੇ ਪੋਲੇ ਪੈਰੀ ਨਹੀਂ ਮੰਨਣਾ ਮੈਨੂੰ
ਉਹ
ਕਰਦੇ ਕਰਦੇ
ਪਤਾ
ਕੋਈ ਗੱਲ ਨਹੀਂ ਫਿਰ
ਹੱਲ ਕਰਦੇ ਆ। ਅੱਛਾ ਚੌਧਰੀ ਸਾਹਿਬ ਸਰਪੰਚ ਸਾਹਿਬ।
ਇਹ ਜਿਹੜੇ ਹੁੰਦੇ ਆ ਨਾ ਦਲਾਲ ਉਹ ਬੜੇ ਐਂ ਹੀ ਹੁੰਦੇ ਆ
ਉਹ ਐ ਮਸਲੇ ਹੱਲ ਨਹੀਂ ਹੁੰਦੇ
ਉਹ ਸਰਪੰਚ ਸਾਹਿਬ ਠੰਡਾ ਕਰੋ ਮੁੰਡੇ ਨੂੰ ਇੱਧਰ ਮੇਰੀ ਗੱਲ ਸੁਣੋ।
ਇਹਨਾਂ ਨੂੰ ਲੱਗੇ ਪੈਸੇ ਮੂੰਹ ਨੂੰ ਇਹਨਾਂ ਨੂੰ ਤੈਨੂੰ ਦੱਸਾਂ ਇਹ ਦਲਾਲ ਇਦਾਂ ਹੀ ਹੁੰਦੇ ਸਾਰੇ
ਓਏ ਉਹ ਬਾ
ਉਹ ਨਹੀਂ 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 ਨਹੀਂ।
ਸਰਪੰਚਾ ਤੂੰ ਠੰਡਾ ਨਾ ਚੱਲ ਤੈਨੂੰ ਮੈਂ ਦੱਸਾਂ ਦੂਜੀ ਤਰ੍ਹਾਂ ਲੈਣੇ ਪੈਣੇ ਆ।
ਬਾਕੀ ਨਾ ਬਾਈ ਜੀ ਗੱਲ ਗੱਲ ਬਾਈ ਜੀ ਗੱਲ ਪਤਾ ਕੀ ਹੈ, ਇੰਨੇ ਵਾਲਾ ਮਾਲ ਹੈ ਨਹੀਂ 7 ਲੱਖ ਰੁਪਈਆ ਲਾਤਾ ਮੁੰਡੇ ਨੇ 7 ਲੱਖ ਵਾਲਾ
ਨਹੀਂ ਨਹੀਂ ਆ ਚੌਧਰੀ ਸਾਹਿਬ ਨੇ ਵੇਖੀ ਸੀ ਉਹ ਘੋੜੀ। ਚੌਧਰੀ ਸਾਹਿਬ ਕਹਿੰਦੇ ਵੀ ਉਹ ਘੋੜੀ ਤੂੰ ਕਿਉਂ ਦੇਤੀ? ਮੈਂ ਫੋਟੋਆਂ ਭੇਜੀਆਂ ਸੀ ਇਹਨਾਂ ਨੂੰ।
ਹੁਣ ਮੌਕੇ ਤੇ ਤੁਸੀਂ ਤੀਜਾ ਬੰਦਾ ਅੱਜ ਤੁਸੀਂ ਬਹਾ ਕੇ ਉਹਨੂੰ ਦਿਖਾ ਲਓ ਉਹ ਤੀਜਾ ਬੰਦਾ ਜੇ ਉਹ 70000 ਤੋਂ ਵੱਧ ਕਹਿ ਦੇ ਆ ਜਿੱਥੇ ਸਾਨੂੰ ਜਿੱਥੇ ਮਰਜ਼ੀ ਛਿੱਤਰ ਮਾਰੇ
ਘਰ ਦੇ ਅੱਡ ਗਾਲਾਂ ਕੱਢਦੇ ਸਰਪੰਚਾ ਮੈਨੂੰ
ਵੇਖੋ ਸਰਪੰਚ ਸਾਹਿਬ ਉਦੋਂ ਤੂੰ ਉਦੋਂ ਤੂੰ ਅੰਦਰ ਵੜ ਕੇ
ਇਹਨੇ ਕਿਹਾ ਕਾਲੇ ਕਾਂਟੇ ਦੀ ਮੈਂ 1.5 ਲੱਖ ਤੇ ਕਾਲੇ ਕਾਂਟੇ ਦਾ
ਨਹੀਂ ਉਹ
ਮੈਨੂੰ ਕਹਿੰਦਾ ਸੀ ਵੀ ਘੋੜੀ
ਦੱਸਿਆ
ਤੇ ਗੱਲ ਠੀਕ ਆ ਵੀ ਤੂੰ ਹਾਂ ਵੀ ਉਹ ਚੱਲ ਸ- ਚਲੋ ਤੁਸੀਂ ਵਿਖਾਉਣੀ ਵੇਖਣਾ ਫਰਜ਼ ਸਾ- ਸਾਡਾ ਸੀਗਾ।
ਸਾਨੂੰ ਸਹੀ ਮਿਲ ਗਈ ਆ।
ਤੁਹਾਡਾ ਕੰਮ ਸੀ ਦਿਖਾਉਣਾ ਤੁਹਾਡਾ ਕੰਮ ਸੀ ਦਿਖਾਉਣਾ ਤੇ ਨੁਕਸ ਵੀ ਨਹੀਂ ਕੱਢਣਾ ਜਾਂ ਕੁਛ ਵੀ ਵੇਖਣਾ ਤੇ ਕੰਮ ਸਾਡਾ ਸੀਗਾ
ਨਹੀਂ ਆ ਤੁਸੀਂ ਨਾ ਇੱਧਰ ਮੇਰੀ ਗੱਲ ਸੁਣੋ ਤੁਸੀਂ ਆ ਚੌਧਰੀ ਸਾਹਿਬ ਨਾਲ ਗੱਲ ਕਰੋ ਇਹਨਾਂ ਨੇ ਫੋਟੋਆਂ ਵੇਖੀਆਂ ਘੋੜੀ ਦੀਆਂ। ਚੌਧਰੀ ਸਾਹਿਬ ਮਾੜੀ ਗੱਲ ਕਰਿਓ ਸਰਪੰਚ ਸਾਹਿਬ ਨਾਲ।
हेलो हाँ जी सरपंच साहब।
ਹਾਂਜੀ ਹਾਂਜੀ।
क्या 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 बात होगी भाई साहब?
ਬਾਤ तो भाई साहब क्या हो गई ਅਸੀਂ ਤੇ ਨਾ ਬਸ ਯਕੀਨ ਤਬਾਰ पे घोड़ी ले आए।
नहीं नहीं घोड़ियाँ तो ये बहुत रखते हैं मैं भी लेके गया उनसे तीन चार घोड़ी पहले।
नहीं घोड़ियां तो बहुत हैं वो वो नहीं बात कह रहे।
बस ये है भी थोड़े खुराक कम खिलाते हैं थोड़ी लिस्सी होती है घोड़ी घोड़ी सही होती है उनके पास अच्छी ऐसी कोई बात नहीं है
ਨਹੀਂ ਨਹੀਂ ਉਹ ਹੈ ਨਾ ਉਹ ਖਰਾਕ ਲਿੱਸੇ ਵਾਲਾ ਤੇ ਮੋਟੇ ਵਾਲਾ ਤੇ ਅਸੀਂ ਚਲੋ ਕੋਈ ਗੱਲ ਨਹੀਂ ਸਰਦਾਰ ਆਪਣੇ ਵਾਲਾ ਬਹੁਤ ਤਗੜਾ
ਲੱਸੀ ਨਾਲ ਤੇ ਅਸੀਂ ਰਾਜੀ ਕਰ ਲੈਂਦੇ ਆ ਉਹ ਤੇ ਅਸੀਂ ਕਹਿੰਦੇ ਹੀ ਨਹੀਂ
नहीं नहीं
ਵਾ। ਉਹਨੇ
ਉਹ ਤੇ ਅਸੀਂ ਕਹਿੰਦੇ
क्या बात क्या क्या बात क्या हो गई?
ਨਵਾਂ ਨਵਾਂ ਫਾਰਮ ਪਾ ਬਾਤ ਇਹ ਸੀ ਯਾਰ ਘੋੜੀ ਲੈ ਕੇ ਘੋੜੀ ਸੀ ਕਾਲੀ ਜਮਾ।
अच्छा।
ਤੇ ਹੁਣ ਦੋ ਤਿੰਨ ਦਿਨ ਹੋਏ ਆ ਗੱਲ ਨੂੰ ਕਿਉਂਕਿ ਇੱਕ ਦਿਨ ਤੇ ਰਾਤ ਹੀ ਲੱਗ ਗਿਆ ਸਾਨੂੰ ਵਾਟ ਬਹੁਤ ਪੈ ਜਾਂਦੀ ਤੁਹਾਨੂੰ ਪਤਾ।
अच्छा जी।
ਵੀ ਕੈਂਟਰ 'ਚ ਲੱਗ ਗਿਆ ਸੀ ਵੀ ਥੱਕੇ ਟੁੱਟੇ ਸੀ ਦੂਜੇ ਦਿਨ ਵੀ ਨਾ ਗੌਰ ਕੀਤੀ ਆਖਿਆ ਵੀ ਚੱਲ ਇਹ ਵੀ ਥੱਕੀ ਟੁੱਟੀ ਆਈ ਹੈ ਵੀ ਕੋਈ ਗੱਲ ਨਹੀਂ ਤੀਜੇ ਦਿਨ ਮੈਂ ਕਿਹਾ ਵੀ ਮੁੰਡਾ ਨਵਾ ਦੂੰ ਉਹ ਕੋਈ ਗੇੜੀ ਕੱਢੀਏ।
नहीं, वो तो अच्छा।
ਪਿੰਡ ਵਾਲਿਆਂ ਨੂੰ ਪਤਾ ਲੱਗੇ ਪੈਸੇ ਲਾਏ।
नहीं आप व्यापार
ਜਦੋਂ ਅਸੀਂ ਬਾਈ ਜੀ ਤੁਹਾਡੇ ਅੱਗੇ ਕਹਦਾ ਕਿ ਜਦੋਂ ਚਾਰ ਬਾਲਟੀਆਂ ਪਾਣੀ ਵਾ ਕੀ ਮਹਾਰਾਜ ਅਸੀਂ ਤੇ ਆਖਿਆ ਪੈਂ ਚੋਂ ਕੀ ਚੋਣ ਲੱਗ ਗਿਆ ਵੀ ਪਾ- ਬਾਲਟੀ ਚੋਂ ਕੀ ਹੋ ਗਿਆ?
नहीं आप व्यापार करते हो कि घोड़ी रखते हो अपने पास?
ਨਾ ਜੀ ਨਾ ਅਸੀਂ ਤੇ ਜੇ ਵਪਾਰ ਕਰਨਾ ਸ਼ੁਰੂ ਹੀ ਕਰਨਾ ਸੀ। ਤੇ ਸਾਡੇ ਤੇ ਪਹਿਲਾਂ ਹੀ ਉਹ ਕੰਮ ਖਰਾਬ ਹੋ ਗਿਆ ਅਸੀਂ ਕੀ ਵਪਾਰ ਕਰ ਲੈਣਾ?
अच्छा अच्छा। नहीं फिर नहीं नहीं घोड़ी को नहलाने की क्या जरूरत थी? घोड़ी को तो नहला- नहला- नहलाते नहीं होते।
ਉਹ ਜੀ नहलाते तो नहीं आपकी बात जायज है लेकिन ਨਵਾਂ ਨਵਾਂ ਕੰਮ ਸੀ ਇਹ ਬੰਦੇ ਨੂੰ ਪਹਿਲੀ ਵਾਰੀ ਰੱਖਣ ਲੱਗਿਆ ਸੀ ਘੋੜੀ ਪਤਾ ਨਹੀਂ ਸੀ।
नहीं, कई बार समझ ये भी सरदार बंदे हैं कई बार इन इनको भी बेचने का होता है कई बार थोड़ा बहुत कलर कर देते हैं ये भी।
ਪਤਾ ਨਹੀਂ ਸੀ ਉਹ ਤਾਂ ਮੈਂ मान गया जी क-
ਆ ਦੇ ਆ ਦੇ ਆ ਦੇ ਸਰਪੰਚਾ ਉਹ ਵੇ ਉਹ ਮੰਨਣ ਦੇ ਚੌਧਰੀ ਕਿਉਂ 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 ਸਰਪੰਚਾ ਹੁਣ ਬੋਲ।
नहीं मैं भी एक ले गया था इनसे मरी घोड़ी वो मेरे को घाटा देगी थी। मेरे को घाटा देगी थी पर मैंने बेच दी वो फटाफट रखी नहीं मैंने वो।
बस तो फिर चौधरी साहब मैं आपको क्या बोलूं आप घाटा खाकर फिर उसी चौखट पे आए हो।
फिर अब मैं ना ले ना लेके जाऊँ घोड़ी इनसे?
ਉਹ ਨਹੀਂ ਨਹੀਂ ਚੌਧਰੀ ਸਾਹਿਬ ਕੋਈ ਗੱਲ ਨਹੀਂ ਇਹੋ ਜੀ
नहीं जी आप घोड़ा लेकर जाओ।
ਠੱਗੀ ਮਰਾਉਣੀ ਤੇ ਕਹਿ ਲੈ ਜਾ
ਮੇਰੀ ਗੱਲ ਸੁਣੋ ਇੱਕ ਮਿੰਟ। ਹੁਣ ਨਾ ਤੁਹਾਨੂੰ ਗੱਲ ਦੱਸਦਾ ਮੈਂ ਸਰਪੰਚਾ ਮੁੰਡਾ ਤੇ ਮਾਰਦਾ ਇਹ ਕਮਲ ਮਾਰਦਾ।
ਉਹ ਵੇਖ ਹੁਣ ਉਹ ਕੱਟ ਗਿਆ ਨਾ ਉਹਨੂੰ ਉਹ ਦੱਸ ਗਿਆ ਚੌਧਰੀ ਨੇ ਦੱਸ ਦਿਆ ਸਹੀ ਗੱਲ ਹੁਣ ਉਹ ਵੇਖ ਉਹਨੂੰ ਕਹਿੰਦਾ
ਮੇਰੀ ਗੱਲ ਸੁਣ ਮੇਰੀ
ਹੁਣ ਵੇ ਹੁਣ ਵੇਲਾ
ਫੋਨ ਫੋਨ ਫੜ
ਗੱਲ ਸੁਣ।
ਚੌਧਰੀ ਨੂੰ ਫੋਨ ਚੌਨ
ਲਿਆ ਤੋ
ਉਹ ਤੂੰ ਸਪੀਕਰ ਬੰਦ ਕਰ ਸਰਪੰਚਾ ਕੱਲਾ ਗੱਲ ਕਰ ਮੇਰੇ ਨਾਲ ਮੈਂ ਤੈਨੂੰ
ਚੌਧਰੀ ਨੂੰ ਫੋਨ ਲਾਇਆ ਕਾਕਾ
ਤੇ ਫਿਰ ਕੱਲਾ
ਸਮਝਾਉਣਾ।
ਤੂੰ ਠੰਡ ਕਾਕਾ ਤੂੰ ਉਹ ਕਾਕਾ
ਨੂੰ ਯਾਰ ਦੱਸ ਅਸੀਂ ਕੋਈ ਚੋਰੀ ਦਾ ਮਾਲ ਇਹਨਾਂ
ਉਹ ਨਹੀਂ ਨਹੀਂ
ਤੂੰ ਠੰਡਾ
ਤੋਂ ਲੈਣਾ
ਇਹ ਗੱਲਾਂ ਐ ਨਿਬੜਦੀਆਂ ਹੁੰਦੀਆਂ
ਠੰਡਾ ਰਹਿ
ਯਾਰ ਢਾਵੇਂ ਦਿੱਤੇ
ਸਰਪੰਚਾ।
ਕਾਲੇ ਪਿਆ ਨਹੀਂ ਹੁਣ
ਅਸੀਂ ਕੋਈ ਦੱਸ ਖ- ਡਿਕਰੀਆਂ ਥੋੜੀ ਦਿੱਤੀਆਂ ਯਾਰ
ਉਹ ਨਹੀਂ ਸਰਪੰਚਾ ਗੱਲ ਸੁਣ ਮੇਰੀ ਮੇਰੀ ਗੱਲ ਸੁਣ।
ਕਾਲੇ ਨਹੀਂ ਪਈਦਾ ਮੈਂ ਕਰਦਾ ਕਰਨ ਨਾ ਗੱਲ ਮੈਂ ਕਰਨ ਨਾ ਗੱਲ ਕਰੂੰਗਾ ਮਸਲਾ ਹੱਲ।
ਖੱਬਾ ਰੁਪਈਆਂ ਦਾ ਦਿੱਤਾ
ਉਹ ਸਰਪੰਚਾ ਗੱਲ ਸੁਣ ਮੇਰੀ ਹੁਣ ਤੂੰ ਕੱਲਾ ਹੈ।
ਹਾਂ ਤੂੰ ਇਹਦੇ ਨਾਲ ਇਹ ਗੱਲ ਕਰਕੇ ਚੌਧਰੀ ਨੂੰ ਪਹਿਲਾਂ ਦਿੱਤੀ ਨਹੀਂ ਤੂੰ
ਓਹੋ ਹੌਸਲਾ ਦੇ ਰੱਖ
ਉਹ ਤੂੰ ਇੱਕ ਮਿੰਟ ਮੁੰਡੇ ਉਹ ਤੂੰ ਪਾਸੇ ਹੋ ਕੇ ਗੱਲ ਕਰ ਮੇਰੇ ਨਾਲ।
ਤੂੰ ਗੱਲ ਸੁਣ ਉਹ ਗੱਲ ਸੁਣ, ਉਹ ਸਰਪੰਚਾ।
ਪਾਸੇ ਕੀ ਯਾਰ ਉਹ ਵੀ ਕੀ ਕਰੇ ਹੁਣ ਮੈਂ ਥੋੜਾ ਜਿਹਾ ਸਾਈਡ ਤੇ ਹੀ ਆ ਉਹ ਵੀ ਹੁਣ ਕੀ ਕਰੇ।
ਉਹ ਗੱਲ ਸੁਣ ਓਏ ਇਹ ਮੁੰਡਾ ਓਏ ਮੁੰਡਾ ਸੀ ਟੱਟੂ ਤੈਨੂੰ ਪਤਾ ਨਹੀਂ ਤੂੰ ਕਹਿੰਦਾ ਸੀ ਮੈਂ ਘੋੜੀ ਲੈਣੀ ਆ।
ਉਹਦੇ ਵੀ ਅੰਦਰਾਂ ਨੂੰ ਧੂਹ ਪੈ ਗਿਆ ਪਿਆ
ਉਹ ਚੱਲ ਜੋ ਹੋ ਗਿਆ ਹੋ ਗਿਆ।
ਓਏ ਉਹ ਤੇ ਗੱਲ ਠੀਕ।
ਤੈਨੂੰ ਉਹ ਤੂੰ ਘੋੜੀ ਮੇਰੇ ਤੋਂ ਲੈ ਜੀ ਤੂੰ ਮੂੰਹ ਮੰਗੇ ਰੇਟ ਲਾ ਦੀ ਤੂੰ ਇਹਨੂੰ ਟਿਕਾ ਇੱਕ ਵਾਰੀ। ਤੂੰ ਕਰ ਕਰਾ ਕੇ ਨਾ।
ਨਹੀਂ ਜੇ ਤੇ ਕੁਛ ਕਰੇ ਤੇ ਫੇਰ ਤੇ ਚੱਲ ਹੁਣ ਮੈਂ ਸਾਈਡ ਤੇ ਖੜਾ ਤੇ ਫੇਰ
ਓਏ ਆਪਾਂ ਕਰ ਲਾਂਗੇ ਤੂੰ ਘੋੜੀ ਲੈਣੀ ਆ ਨਾ। ਤੈਨੂੰ ਘੋੜੀ ਮੈਂ ਅੱਧ ਮੁੱਲ ਚ ਦਵਾ ਦੂੰ ਤੂੰ ਬੇਫਿਕਰ ਰਹਿ ਇਹਨੂੰ ਟਿਕਾ ਯਾਰ ਇਹ ਘੋੜੀ ਆਇਆ ਤੇ ਰੌਲਾ ਪੈ ਗਿਆ ਨਾ ਖਰਾਬ ਹੁੰਦਾ।
ਘੋੜੀ ਨਹੀਂ ਮੈਂ ਲੈਣੀ ਮੈਂ ਕਮਲਾ ਵਾਂ ਜੇ ਘੋੜੀ ਲਊਂਗਾ ਘੋੜੀ ਲਊਂਗਾ ਨਾਲ ਪੈਸੇ ਮੈਨੂੰ ਤੇ ਤੂੰ 4 ਰੁਪਈਏ ਦੇ ਦੇ ਜਿਹੜੇ ਦੇ
ਉਹ ਤੂੰ ਮੈਂ ਤੇਰੇ ਤੇ ਆਪੇ ਪਹੁੰਚਾ ਦੂੰ ਸਰਪੰਚਾ ਤੂੰ ਤੈਨੂੰ ਪਤਾ ਤੂੰ ਪੰਚਾਇਤੀ ਬੰਦਾ ਵਾਂ।
ਬਸ ਠੀਕ ਆ ਚੰਗਾ ਉਹ ਐ ਨੂੰ ਆਉਣ ਡਿਆ ਫੋਨ ਮੈਂ ਕੱਟ ਕਰਦਾ।
ਹਾਂ ਤੂੰ ਨਾ ਸਰਪੰਚਾ ਆਪਾਂ ਮੈਂ ਤੂੰ ਮੈਨੂੰ ਮੇਰਾ ਨੰਬਰ ਲੈ ਲੈ ਇਹਦੇ ਕੋਲੋਂ।
ਮੈਂ ਬਸ ਆਉਣ ਡਿਆ ਉਹ ਅੱਛਾ ਅੱਛਾ।
ਤੂੰ ਮੈਨੂੰ ਫਿਰ ਰਾਤ ਨੂੰ ਕਰੀ ਫੋਨ।
ਉਹ ਮੈਂ ਆਪੇ ਕਰ ਲੂੰ ਤੈਨੂੰ ਮੈਂ ਉਹ ਕੀ ਕਹਿੰਦੇ ਹੁੰਦੇ ਆ? ਉਹ ਕੀ ਕਹਿੰਦੇ ਹੁੰਦੇ ਆ ਨਾ ਜੋ ਫੋਨ 'ਚ ਪਾ ਦੀ ਪੈਸੇ ਮੇਰੇ ਆਪੇ ਉਹ ਕਿਵੇਂ ਪੈਂਦੇ
ਉਹ ਮੈਂ ਆਪੇ ਕਰ ਦੂੰ ਤੂੰ ਰਾਤ ਨੂੰ ਮੈਨੂੰ ਫੋਨ ਕਰੀ।
ਉਹ ਜਿਵੇਂ ਬਸ ਚੰਗਾ okay bye।
Okay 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 ਇਹਨੂੰ ਟਿਕਾ ਲਾ ਬਸ।